ਅਗਲੇ ਦਿਨ ਆ ਕੇ ਪੰਜਾਂ ਦਿਨਾਂ ਬਾਅਦ ਆਏ ਆ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ,
ਵੀਰ ਜੀ। ਉਹਨਾਂ ਦੀ ਆਏ ਆ
ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਮੱਝਾਂ ਤੇ ਪੰਜ ਦੀਆਂ ਪੰਜ ਹੀ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ, ਤੇ ਤਾਜ਼ੀਆਂ ਹੀ ਸੂਈਆਂ ਵਾ ਜਿਹੜੀਆਂ ਇੱਕ ਦੋ ਦਿਨਾਂ ਦੀਆਂ ਸੂਈਆਂ ਵਾ, ਤੇ ਦੋ ਗੱਭਣ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ।
ਉਹ ਦੇ ਜੇ ਫਿਰ
ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ।
ਐਨੂੰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ ਵੀ ਬੋਲ ਦੇ ਇੱਕ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ
ਠੀਕ ਹੈ। ਤੇ ਅੱਜ ਦੋ ਗਾਵਾਂ ਤੇ ਪੰਜ ਮੱਝਾਂ, ਮੱਝਾਂ ਸਾਰੀਆਂ ਸੂਈਆਂ ਤਾਜ਼ੀਆਂ,
ਹਾਂਜੀ ਹਾਂਜੀ ਪੰਜੇ ਸੂਈਆਂ ਜੀ, ਇੱਕ ਦਾ ਬੱਚਾ ਨਹੀਂ ਹੈ, ਚਾਰ ਤਾਜ਼ੀਆਂ, ਇੱਕ ਕੋਈ ਰਾਤ ਦੀ ਸੂਈ ਆ, ਕੋਈ ਕੱਲ੍ਹ ਸਵੇਰ ਦੀ ਸੂਈ ਆ, ਕੋਈ ਰਾ-
ਤੇ ਇੱਕ ਮਗਰ ਬੱਚਾ, ਬੜੀ ਅਲੱਗ ਜਿਹੀ ਚੀਜ਼ ਆ।
ਹਾਂਜੀ, ਆਹੋ, ਉਹਦਾ ਬੱਚਾ ਬਹੁਤ ਕਮਾਲ ਦਾ ਦਿੱਤਾ ਉਹਨੇ।
ਅਸੀਂ ਵੀ ਪਹਿਲੀ ਵਾਰੀ ਵੇਖਿਆ ਇਹੋ ਜਿਹਾ ਬੱਚਾ ਵੀ, ਕਿ ਗਾਂ ਦਾ ਹੈ ਕਿ ਮੱਝ ਦਾ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਜੀ ਪਲਿਆ ਇੰਨਾ ਬੱਚਾ ਕੋਈ ਕਹਿ ਨਹੀਂ ਸਕਦਾ ਵੀ ਇਹ ਰਾਤ ਦੀ ਮਹੀਂ ਸੂਈ, ਵੇਖਣ ਲੱਗਣਾ ਦੋਵਾਂ ਮਹੀਨਿਆਂ ਦਾ ਆ।
ਹਾਂਜੀ ਹਾਂਜੀ। ਤੇ ਤੇ ਬੱਚਾ ਵੀ ਹੈ ਬਿਲਕੁਲ ਗਿੱਲੇ ਨਾੜੂ ਤੇ ਆ, ਤੇ ਚੀਜ਼ ਬੜੀ ਅਲੱਗ ਜਿਹੀ ਆ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ।
ਕਹਿੰਦੇ ਮਹੀਂ ਨੇ ਪੁੜੇ ਵੀ ਨਹੀਂ ਦਿੱਤੇ ਕਿਤੇ, ਰਾਤ ਸੂਈ ਕਹਿੰਦੇ ਨੇ। ਹਾਂਜੀ, ਇਹਦੇ ਪੈਰ ਵੀ ਉਦੋਂ ਤੱਕ ਗਿੱਲੇ ਕੋਈ
ਤੇ ਸ਼ੁਰੂਆਤ ਪਹਿਲਾਂ ਜਿਹੜੀ ਆਹ ਵਾਲੀ ਗਾਂ ਤੋਂ ਹੀ ਆਪਾਂ ਕਰਨੀ ਆ।
ਆ। ਦੂਜਾ ਸੂਆ ਜੀ ਵੀਰ ਜੀ ਵੈੜ ਦਾ, ਦੇਖੋ ਵੈੜ ਦੀ ਪੂਰੀ ਫਰਾੜ ਹੈ।
ਥਾਣੇ ਕਰੀ ਤੁਹਾਨੂੰ ਲਾਗੇ ਤੇ ਦਿਖਾ ਦਈਏ, ਗੁਲਾਬੀ ਰੰਗ ਦਾ ਥਾਣ ਆ ਤੇ ਕਾਫੀ ਪਿਆਰਾ ਵਾ, ਤੇ ਮਿਲਕ ਵੇਨ ਵੀ ਕਾਫੀ ਮੋਟੀ ਲੱਗੀ ਆ।
ਹਾਂ
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਆ?
ਵੀਰ ਜੀ ਨੇ ਪਹਿਲਾਂ ਨੇ ਵੀਹ ਕਿਲੋ ਦੁੱਧ ਤੇ ਜੋ ਆਇਆ ਆ।
ਅੱਛਾ,
ਹਾਂਜੀ, ਦੁੱਧ ਬਾਈ ਕਿਲੋ ਜੋ ਆ ਜਾਏ, ਤੇਈ ਜੋ ਆ ਜਾਏ।
ਹੈਗੀ ਜਿਹੜੀ ਆ ਐਚ ਐਫ ਜਰਸੀ ਕ੍ਰੋਸ ਆ, ਤੇ ਚੰਗੀ ਸ਼ਾਈਨ ਦੀ ਆ, ਕੱਦ ਕਾਠ ਵੀ ਚੰਗਾ ਵਾ। ਅਜੇ ਥੱਲਿਓਂ ਭਰਨੀ ਆ, ਚੰਗਾ ਹਵਾਨਾ ਤਿਆਰ ਕਰੂਗੀ ਥੱਲਿਓਂ। ਹਵਾਨੇ ਤੇ ਨਾੜਾਂ ਨੂੜਾਂ ਵੀ ਚੰਗੀਆਂ। ਲੈ ਜਾ ਵੀਰ ਜੀ ਬੰਦ।
ਖਾਣ ਵੇਖੋ ਕਿੱਦਾਂ ਲੱਗਦਾ ਲੈ ਮੂੰਹ ਵਿਖਾਓ, ਇੱਕ ਬੂਥੀ ਵਿਖਾਓ, ਇਹਦੇ ਮੜੀ ਜੀ ਬੂਥੀ ਕਰੀਆਂ ਨੂੰ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਦੇ ਵਿੱਚ ਪਚਵੰਜਾ ਹਜ਼ਾਰ ਜੀ।
ਅੱਛਾ, ਵਿੱਚੋਂ ਕਰਨਾ ਕੋਈ ਮਾਨਤਨ?
ਹਾਂਜੀ, ਕਰ ਦਾਂਗੇ, ਪੰਜਾਹ ਹਜ਼ਾਰ ਦੀ ਦੇਵਾਂਗੇ, ਪੰਜਾਹ ਹਜ਼ਾਰ ਦੀ ਦੇਵਾਂਗੇ।
ਕਿੰਨਾ? ਪੰਜਾਹ ਹਜ਼ਾਰ ਦੀ ਦੇ ਦੋਗੇ? ਮੌਕੇ ਤੇ ਹੋਰ ਕਰ ਦੋਗੇ?
ਕੋਈ ਨਹੀਂ, ਕਰ ਦਾਂਗੇ ਛੋੜਾ। ਬਾਕੀ ਵੱਛੀ ਦੁੱਧ ਵੀਹ ਕਿਲੋ ਤੋਂ ਬਾਹਰ ਦਊਗੀ।
ਠੀਕ ਆ।
ਹਾਂਜੀ,
ਤੇ ਹੁਣ ਜਿਹੜੀ ਇੱਕ ਆ ਸਾਹੀਵਾਲ ਗਾਂ ਤੁਹਾਨੂੰ ਦਿਖਾਉਣੀ ਆ, ਇਹ ਵੀ ਗੱਭਣ ਆ ਜਿਹੜੀ ਅਜੇ।
ਇਹ ਵੀਰ ਜੀ ਸਾਹੀਵਾਲ। ਹਾਂ, ਇੱਧਰ ਵੇਖੋ, ਇੱਦਾਂ ਹੀ ਭਾਵੇਂ ਬੈਠੇ ਰਹੋ ਸਾਰਾ ਦਿਨ ਥੱਲੇ ਜੀ, ਇੱਦਾਂ ਹੀ ਵੇਖੋ ਖਰੇ ਚੋਣ ਲੱਗੀ ਕਿਤੇ ਮੋਟਰ।
ਆਹ ਦੇਖ ਸਕਦੇ ਜੀ।
ਇਹਦੇ ਵੀਰ ਜੀ ਸਵੇਰੇ ਇਹਦੇ ਨੌ ਮਹੀਨੇ ਅੱਠ ਤਰੀਕ ਤੋਂ ਪੂਰੇ ਹੋਣੇ ਆ।
ਠੀਕ ਆ।
ਦੁੱਧ ਵੱਛੀ ਨੇ ਪਹਿਲਾਂ ਨਹੀਂ ਚੌਦਾਂ ਕਿਲੋ ਦਿੱਤਾ ਇਹਨੇ, ਦੁੱਧ ਪੰਦਰਾਂ ਸੋਲਾਂ ਕਿਲੋ ਫਿਰ ਜੀ ਦਊਗੀ।
ਤਿਆਰ ਕੀ ਕਿੰਨਾ ਕੁ ਚਵਾਈ ਜਾਊਗੀ?
ਬਾਕੀ ਇਹਨੂੰ ਕਿਹੜੀ ਗਰਮੀ ਦੀ ਪਰਵਾਹ ਹੈ ਕੋਈ, ਮਈਆਂ ਦੇ ਬਰੋਬਰ ਵਹਿ ਰਿਆ, ਮਈਆਂ ਨੂੰ ਚਿੱਟਾ ਦੁੱਧ ਦਊਗੀ।
ਹਾਂਜੀ ਹਾਂਜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਕੀ ਕੋਈ ਰੱਸੀ ਨਹੀਂ ਸੂਈ, ਕੋਈ ਵੰਗਾ ਨਹੀਂ, ਜਿੰਨਾ ਮਰਜ਼ੀ ਹੋਵੇ।
ਬਾਕੀ ਸਾਹੀਵਾਲ ਗਾਂ ਆ ਤੇ ਰਾਜੀ ਰੂਜੀ ਸਾਂਭੀ ਸੁੰਭੀ ਚੰਗੀ ਆ, ਤੇ ਹੈਗੀ ਠੰਡੀ ਧੀਰੀ। ਮੇਨ ਵਾਧਾ ਜਿਹੜਾ ਇਹ ਆ, ਠੰਡੀ ਧੀਰੀ ਆ ਜਿਹੜੀ,
ਧੁੰਨ ਥੱਲੇ ਖਾਉ ਨਾਲੇ ਲੈ
ਧੁੰਨ ਵਾਲੀ ਆ, ਬੰਨ ਵਾਲੀ ਆ।
ਲੈ ਬੰਦੇ ਨੂੰ ਬਸ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਪੰਤਾਲੀ ਹਜ਼ਾਰ।
ਬਤਾਲੀ ਹਜ਼ਾਰ ਆ।
ਹਾਂਜੀ,
ਤੇ ਕਿੰਨੇ ਦੀ ਹੋ ਜੂ? ਚਾਲੀ ਦੀ ਹੋ ਜੇ?
ਚਾਲੀ ਹਜ਼ਾਰ ਦੀ ਦੇ ਦਾਂਗੇ।
ਚਲੋ ਠੀਕ ਆ, ਛੋਟ ਮੌਕੇ ਤੇ ਹੋਰ ਕਰ ਦਿਓ ਫਿਰ।
ਕੋਈ ਨਹੀਂ ਕਰ ਦਾਂਗੇ। ਵੈਸੇ ਦੁੱਧ ਪੰਦਰਾਂ ਸੋਲਾਂ ਕਿਲੋ ਚਵਾ ਜੂਗੀ।
ਠੀਕ ਆ।
ਇਹ ਵੀਰ ਜੀ ਕੱਲ੍ਹ ਰਾਤ ਦੀ ਸੂਈ ਜਿਵੇਂ।
ਅੱਛਾ, ਕੱਲ੍ਹ ਦੀ ਸੂਈ ਆ।
ਹਾਂਜੀ, ਦੂਜਾ ਸੂਆ ਨੇ ਝੋਟੀ ਦਾ, ਬੰਦੇ ਉਧਰੋਂ ਲਿਆਏ ਸੀ ਪਹਿਲਾਂ, ਖੰਨਿਓ ਮੰਡੀ ਉਹਨਾਂ ਲਈ।
ਠੀਕ ਆ। ਠੀਕ ਆ।
ਦੁੱਧ ਮਹੀਂ ਥੱਲੇ ਹੁਣ ਸਟਾਰਟਿੰਗ ਜਿਹੜਾ ਦਸ ਹਜ਼ਾਰ ਕਿਲੋ ਬੋਲਾ, ਦਸ ਕਿਲੋ ਕੋਈ ਇੱਟ ਵਰਗਾ ਚੋਕੇ ਖੜੇ ਮੇਰੇ ਘਰੇ।
ਠੀਕ ਆ।
ਚਵਾ ਇੱਕ ਨੰਬਰ ਮੇਰੀ ਮਈਆਂ ਨੂੰ ਲਗਾ ਹੋਊਗਾ। ਕੋਈ ਵੀ ਮਹੀਂ ਪੰਜਾਂ ਦੇ ਵਿੱਚੋਂ ਕੋਈ ਵੀ ਡੰਗਰ ਚਵਾ ਦੋ ਫਿਰ ਉਹਦਾ ਮੈਂ ਦੇਣਦਾਰ ਹੋਵਾਂਗਾ। ਬਸ ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਚਵਾਊਗੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ? ਤੋਰ ਦੋ ਹਾਂ ਇੱਕ ਵਾਰੀ ਨਾ।
ਦਸ ਕਿਲੋ ਮੇਰੇ ਘਰੇ ਕੋ ਚੋਕੇ ਖੜੇ।
ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਚੱਲ
ਤੋਰ ਦੋ।
ਵੱਡੀ ਝੋਟੀ ਆ।
ਬਾਕੀ ਥੱਲਿਓਂ ਬੜੀ ਤਿਆਰ ਹੋਈ ਆ।
ਸਫਾਈਆਂ ਵੇਖੋ, ਕੋਈ ਸਾਈਡ ਨਹੀਂ, ਕਦੇ ਕਿਤੇ ਕਿਤੇ ਥਾਂ ਲੱਗਾ ਕਰਮ ਵਾਲੀ ਨੂੰ।
ਜਿੰਨੀ ਵੀ ਆ ਪੂਰੀ ਸਫਾਈਆਂ 'ਚ ਹੀ ਆ, ਤਾਜ਼ੀ ਸੂਈ ਆ। ਬੱਚੇ ਸਾਰੇ ਤੁਹਾਨੂੰ ਦਿਖਾ ਦਿਆਂਗੇ, ਬਿਲਕੁਲ ਤਾਜ਼ੇ ਹੀ ਬੱਚੇ ਜਿਹੜੇ ਸਾਰੀਆਂ ਦੇ। ਆਹ ਦੇਖ ਸਕਦੇ,
ਲੈ ਤਾਂ ਲੈ ਬੰਦੇ
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਤਾਂ ਕਰਕੇ ਬੰਦ ਥੋੜੀ। ਮੁੱਲ ਤੇ ਵੀਰ ਜੀ ਭਾਵੇਂ ਤਾਂ ਨੱਬੇ ਕਰੀਏ, ਪਚਾਸੀ ਹਜ਼ਾਰ ਦੀ ਦੇ ਦਈਏ,
ਹਾਂਜੀ, ਪੰਜਾਸੀ ਚੋਂ ਕਰੀਏ ਕੋਈ ਮਾਨਤਾ ਨਾ।
ਅੱਸੀ ਹਜ਼ਾਰ ਦੀ ਦੇ ਦਈਏ,
ਅੱਸੀ ਚ ਹੋ ਜਾਊਗੀ ਛੋਟ?
ਦੋ ਹੀ ਛੱਡਾਂਗੇ ਅੱਸੀ ਚੋਂ।
ਅਠੱਤਰ ਹਜ਼ਾਰ ਦੀ ਦੇ।
ਅਠੱਤਰ ਹਜ਼ਾਰ ਦੀ ਇਹਨੇ ਲੈਣੀ, ਛੋੜ ਹੀ ਕਰਨੀ ਹੈ, ਸੌ ਕਰ ਦਈਏ, ਦੋ ਸੌ ਕਰ ਦਈਏ।
ਠੀਕ ਆ।
ਬਾਕੀ ਦਸ ਕਿਲੋ ਬੋਲਾ ਚੋਕੇ ਦੇਵਾਂਗੇ ਹੁਣੇ ਮੈਂ ਥੱਲੇ।
ਤੇ ਇਹ ਆ ਵੀ ਅਜੇ ਦੁੱਧੋਂ ਵੱਧ ਜੂਗੀ ਹਨਾ,
ਦੁੱਧ ਵੀਰ ਜੀ ਤੇ ਤਾਜੀ ਸੂਈ ਆ ਕੱਲ ਦੀ, ਤੇ ਮਗਰ ਵੀ ਕੱਟੀ ਇਹਦੇ।
ਤੇ ਮਗਰ ਇਹਦੇ ਕੱਟੀ ਆ।
ਆਹ ਨੀਲੀ ਰਾਵੀ ਦੇ ਝੋਟੀ
ਹੁਣ ਇੱਕ ਆਹ ਨੀਲੀ ਦੀ ਮਾਈ ਤੁਹਾਨੂੰ ਦਿਖਾਉਣੀ ਆ।
ਖੋਲ,
ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਤੇ ਥਣ ਕਾਫੀ ਆ ਕਮਾਲ ਦਾ, ਦੇਖ ਸਕਦੇ।
ਇਹ ਵੀ ਕੱਲ ਦੀ ਸੂਈ ਏ,
ਤੋਰ ਦੋ ਇਹਨਾਂ। ਇਹਦੇ ਮਗਰ ਕੀ ਜੇ?
ਕੱਟਾ ਇਹਦੇ ਮਗਰ।
ਇਹਦੇ ਮਗਰ ਕੱਟਾ ਨੀਲੀ ਦਾ।
ਬੋਲਾ ਵੀਰ ਜੀ ਥੱਲੇ ਨੌ ਕਿਲੋ ਹੋਊਗਾ,
ਇੱਧਰ ਨਾ ਕਰੀ, ਸਿੱਧੀ ਤੋਰ ਦੋ ਵੀਰ ਜੀ।
ਨੌ ਕਿਲੋ ਬੋਲਾ ਚੋ ਕੇ ਦੇਵਾਂਗੇ। ਲੈ
ਬਾਕੀ ਇਹ ਵੀ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ ਜਿਹੇ ਆ,
ਨਾਲੇ ਤਾਜੀ ਸੂਈ, ਨਾਲੇ ਆਈਆਂ ਨਹੀਂ ਹੋਣੇ ਆਣ ਕੇ ਪਟੇ ਨਹੀਂ ਕਰਦੇ।
ਕੁਛ ਜਗ੍ਹਾ ਬਦਲੀਆਂ ਹੋਈਆਂ ਹੁੰਦੀਆਂ ਵਾ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ ਆ।
ਹਾਂਜੀ,
ਤੇ ਉਸ ਤਰ੍ਹਾਂ ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਚਵਾ ਜਾਊਗੀ।
ਅੱਛਾ, ਬਾਰਾਂ ਦੇ ਲਾਗੇ ਜਿਹੜਾ ਦੁੱਧ ਚਵਾਈ ਜਾ।
ਆਹ ਵੇਖੋ ਕਿੱਦਾਂ ਥਾਣੇ ਵਾਲਾ ਲੱਗਾ ਹੈ।
ਬਾਕੀ ਥੱਲੇ ਚਲੋ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਗੱਲਾਂ ਕਰਨ ਦੇ
ਤੇ ਤੇ ਕਿੰਨੇ ਤੇ ਫਿਰ ਵੀਰ ਜੀ ਜੈਸ ਨੂੰ ਕਰਨੀ ਆਪਾਂ ਇਹ?
ਮੁੱਲ ਕਰਨ ਨੂੰ ਵੀਰ ਜੀ ਪਝੱਤਰ ਕਰੀਏ, ਜੋ ਮਰਜੀ, ਬਹੱਤਰ ਹਜ਼ਾਰ ਦੀ ਦੇ ਦਈਏ।
ਹਾਂਜੀ, ਬਹੱਤਰ ਹਜ਼ਾਰ ਦੀ ਕਿ ਕਰਨੀ ਵਿੱਚ ਛੋਟ ਛਾਟ?
ਹਾਂਜੀ, ਹਾਂ ਨਾ, ਪੂਰੇ ਸੱਤਰ ਹਜ਼ਾਰ ਦੀ ਮਹੀਂ ਦੇਵਾਂਗੇ।
ਸੱਤਰ ਦੀ ਦੇ ਦੋਗੇ।
ਆ ਵੀਰ ਜੀ ਸਵੇਰ ਦੀ ਮੈਂ ਸੂਈ ਹੈ, ਪੁੜੇ ਵੀ ਨਹੀਂ ਵੇਖ ਲਓ ਚੁੱਕੇ।
ਅਜੇ ਅੱਜ ਇਹ ਅੱਜ ਹੀ ਸੂਈ ਆ।
ਵੇਖੋ ਥਣ ਕਿੱਥੇ ਕਿੱਥੇ ਲੱਗਾ ਆ, ਨੋਕ ਵਾਲਾ ਥਣ ਲੱਗਾ ਝੋਟੀ ਦਾ, ਚਵਾ ਇੱਕ ਨੰਬਰ ਤੋਂ ਜਾ ਸੂਆ ਜੇ।
ਠੀਕ ਹੈ,
ਤੇ ਬੱਚਾ ਵੇਖੋ, ਵੇਖਣ ਵਾਲਾ ਲੱਗਣਾ ਖਰੇ ਦੋਵਾਂ ਮਹੀਨਿਆਂ ਦਾ ਹੈ।
ਠੀਕ ਹੈ। ਤੇ ਬੱਚਾ ਜਿਹੜਾ ਬੜੀ ਅਲੱਗ ਜਿਹੀ ਵੈਰਾਈਟੀ ਆ, ਦੇਖ ਸਕਦੇ ਰੰਗ ਹੀ ਬੜੇ ਆ ਇਹਦੇ 'ਚ,
ਲਿਆ ਖੋਲ ਕੇ।
ਬੜੀ ਅਜੀਬ ਜਿਹੀ ਚੀਜ਼ ਆ। ਆਹ ਦੇਖ ਸਕਦੇ ਨਾੜੂ ਬਿਲਕੁਲ ਨਾਲ ਗਿੱਲਾ ਹੀ ਆ
ਇਹ ਸਵੇਰੇ ਸੂਈ ਬਨੇਰੇ
ਤੇ ਰੰਗ ਜਿਹੜਾ ਵਾ
ਪਲਿਆ ਵੇਖੋ ਵੀਰ ਜੀ ਬੱਚਾ
ਪਲਿਆ ਵੀ ਜਿਹੜਾ ਪੂਰਾ ਵਾ ਤੇ ਬੜੀ ਅਲੱਗ ਜਿਹੀ ਚੀਜ਼ ਆ। ਤੇ ਹੈਗਾ ਕੱਟਾ ਜੇ ਵੀਰ ਜੀ, ਤੇ ਪੂਰਾ ਰਾਜੀ ਆ ਜਦ।
ਕਟਾ।
ਤੇ ਕਿੰਨਾ ਕੁ ਵੀਰ ਜੀ ਮੱਝ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਬਾਰਾਂ ਕਿਲੋ ਦੀ ਗਰੰਟੀ ਦੇਵਾਂਗੇ ਮਹੀਂ ਦੀ।
ਅੱਛਾ,
ਤੇ ਸੱਜਾ ਬੰਦਿਆਂ ਕੋਲ ਲਈ ਇਹਨੇ ਪਿਛਲੇ ਸੂਏ ਦਸ ਹਜ਼ਾਰ ਕਿਲੋ ਦੁੱਧ ਦਾ ਨਾਰਮਲ ਸੇਵਾ ਤੇ।
ਤੋਰੋ ਹਾਂ ਇੱਕ।
ਵੇਖੋ ਥਾਂ ਲੇਵਾ ਕਿੰਨਾ, ਦੋ ਢਾਈ ਕਿਲੋ ਸਵੇਰੇ ਚੋਈ, ਬੱਚਾ ਜੰਗਾਇਆ ਆ।
ਠੀਕ ਆ।
ਚਵਾਈ ਕਿਤੇ ਇੱਕ ਨੰਬਰ ਲੱਗੀ ਆ।
ਬਾਕੀ ਅੱਜ ਹੀ ਸੂਈ ਆ, ਬੱਚਾ ਵੀ ਇਹਨੇ ਕਾਫੀ ਪਲਿਆ ਦਿੱਤਾ ਵਾ ਤੇ ਬਾਕੀ ਬਹੁਤੀ ਕੋਈ ਖਾਸ ਏਡੀ ਲੱਪੇ ਚ ਨਹੀਂ ਆ।
ਇੱਧਰ ਨੂੰ ਲੈ ਜੀਏ।
ਤੋਰ ਦੋ ਸਿੱਧੀ, ਤੋਰ ਦੋ ਵੀਰ ਜੀ,
ਲੈ ਆ।
ਲੈ ਜਾ। ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਤੇ ਵੀਰ ਜੀ ਭਾਵੇਂ ਕਰਨ ਨੂੰ ਸੱਤਰ ਹਜ਼ਾਰ ਕਰੀਏ, ਪੈਂਹਠ ਹਜ਼ਾਰ ਦੀ ਦੇਵਾਂਗੇ।
ਹਾਂਜੀ, ਪੈਂਹਠ ਹਜ਼ਾਰ ਦੀ ਤੇ ਵਿੱਚੋਂ ਛੋਟ ਛਾਟ ਕਰ ਦੋਗੇ।
ਹਾਂਜੀ, ਹਜ਼ਾਰ ਹੀ ਛੱਡਾਂਗੇ, ਚੌਂਹਠ ਹਜ਼ਾਰ ਦੀ ਦੇਵਾਂਗੇ।
ਠੀਕ ਹੈ ਜੀ। ਤੇ ਹੁਣ ਇੱਕ ਆ ਵੀ,
ਇਹ ਵੀ ਵੀਰ ਜੀ ਕੱਲ੍ਹ ਦੀ ਸੂਈ ਜੇ।
ਇਹ ਵੀ ਅਜੇ ਤਾਜ਼ੀ ਸੂਈ ਆ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹਦਾ ਜਿਹੜਾ ਭਾਅ ਆ ਨਾ, ਉਹ ਭਾਅ ਨਾਲ ਦਾ ਛੇ ਸੱਤ ਕਿਲੋ ਵੀ ਦੇ ਦੇਗੇ ਤਾਂ ਵੀ ਬੜਾ ਆ।
ਅੱਛਾ,
ਹਾਂਜੀ, ਬਾਕੀ ਦੁੱਧ ਦਸ ਕਿਲੋ ਦਊਗੀ, ਸੱਤ ਕਿਲੋ ਬੋਲਾ ਹੀ ਹੋਊਗਾ ਸਟਾਰਟਿੰਗ ਦੇ ਥੱਲੇ।
ਠੀਕ ਆ।
ਸਫਾਈਆਂ ਵੇਖੋ ਝੋਟੀ ਦੀਆਂ,
ਥੱਲਿਓਂ ਚਲੋ ਸਫਾਈ ਜਿਹਾ।
ਹੈ ਵੀ ਵੱਡੀ ਆ ਥੋੜੀ, ਸਾਂਭੀ ਘੱਟ ਆ ਕਿਸੇ ਨੇ, ਲੱਪਾ ਲੁੱਪਾ ਲਾਇਆ, ਤਾਜੀ ਸੂਈ ਆ ਜੀ।
ਹਾਂਜੀ ਹਾਂਜੀ, ਲੈ ਜਾ ਉਧਰ ਨੂੰ ਸਿੱਧੀ ਤੋਰ ਦੋ ਇੱਕ
ਇਹਦੇ ਮਗਰ ਵੀ ਕੱਟਾ ਜੇ।
ਲੈ।
ਦੇਖੋ ਸਫਾਈਆਂ ਝੋਟੀ ਦੀਆਂ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਸੱਠ ਹਜ਼ਾਰ।
ਸੱਠ ਹਜ਼ਾਰ ਆ, ਉਹ ਚੋਂ ਵੀ ਛੋਟ ਅਠਵੰਜਾ ਹਜ਼ਾਰ ਦੀ।
ਹਾਂਜੀ, ਦੋ ਹਜ਼ਾਰ ਹੀ ਛੱਡਾਂਗੇ, ਅਠਵੰਜਾ ਹਜ਼ਾਰ ਦੀ।
ਠੀਕ, ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਉਹ ਦਸ ਕਿਲੋ ਝੋਟੀ ਚਵਾ ਜਾਊਗੀ। ਹਾਂਜੀ, ਇਹਦਾ ਬੱਚਾ ਨਹੀਂ ਹੈ ਵੀਰ ਜੀ, ਗਾਂ ਬਣੀ ਵੀ ਜੇ, ਦੁੱਧ ਛੇ ਕਿਲੋ ਜੇ ਥੱਲੇ ਦੇ।
ਤੇ ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ।
ਇਹ ਚੈੱਕ ਨਹੀਂ ਜੇ ਕਰਾਈ, ਉਹਦੀ ਕੋਈ ਗਰੰਟੀ ਨਹੀਂ ਜੀ।
ਅੱਛਾ, ਚੈੱਕ ਪਾਸ ਨਹੀਂ ਆ ਤੇ ਬਾਕੀ ਇਸ ਤਰ੍ਹਾਂ ਹੀ ਆ।
ਹਾਂਜੀ, ਚੈੱਕ ਨਹੀਂ ਜੇ ਕਰਾਈ।
ਦੁੱਧ ਛੇ ਕਿੱਲੋ ਹੈਗਾ ਪੱਕਾ।
ਛੇ ਕਿਲੋ ਦਾ ਸੱਤ ਕਿਲੋ ਹੋਵੇ ਜੋਗੇ ਖੜੇ ਮੇਰੇ ਘਰੇ ਕੋਈ।
ਠੀਕ ਆ,
ਚਾਰੇ ਥਣ ਚੱਲਦੇ ਹੋਣਗੇ। ਚੱਲ ਚੱਲ ਉਧਰ ਕਰ ਭੈਣ ਜੀ।
ਚਲੋ ਲੈ ਲੈ ਜਾ। ਤੇ ਫਿਰ ਇਹਦਾ ਮੁੱਲ
ਇਹਦਾ ਮੁੱਲ ਚਾਲੀ ਹਜ਼ਾਰ।
ਚਾਲੀ ਹਜ਼ਾਰ ਆ, ਤੇ ਵਿੱਚੋਂ ਕਰਨਾ ਕੋਈ ਮਾਨਤਾਨ
ਹਾਂਜੀ, ਛੱਤੀ ਹਜ਼ਾਰ ਦੀ ਵੀਰ ਜੀ ਮੈਂ ਦੇਣੀ, ਜਿਹੜਾ ਮਰਜ਼ੀ ਲੈ ਜਾਓ।
ਛੱਤੀ ਹਜ਼ਾਰ ਦੀ।
ਹਾਂਜੀ, ਚਾਲੀ ਹਜ਼ਾਰ ਦੀ ਉੱਦਾਂ ਹੀ ਆ, ਪਰ ਇਹਦੀ ਜਾਨ ਬਚਾਉਣੀ ਉਹ ਕੰਮ 'ਚ ਨਹੀਂ ਦੇਣੀ।
ਠੀਕ ਆ, ਠੀਕ ਆ।
ਹਾਂਜੀ,
ਤੇ ਬਾਕੀ ਚਲੋ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ।
ਕੋਈ ਨਹੀਂ ਕਰਦਾ।
ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ,
ਬਾਕੀ ਇਹ ਆ ਕਿ ਤਾਜ਼ੀਆਂ ਸੂਈਆਂ ਵਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਖੜੇ।
ਤਸੱਲੀ ਕਰਕੇ ਖੜੇ ਜਿਹੜਾ ਮਰਜ਼ੀ।
ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਚੱਲ ਮੋਟਰ
ਬੱਚੇ ਤੁਹਾਨੂੰ ਦਿਖਾ ਦਈਏ, ਆਹ ਆਹ ਦੇਖ ਸਕਦੇ ਜੇ, ਇਸ ਤਰ੍ਹਾਂ ਇਹਦਾ ਵੀ ਗਿੱਲਾ ਹੀ ਨਾੜੂ ਆ, ਤਾਜ਼ੇ ਹੀ ਆ ਬੱਚਾ ਵੀ ਜਿਹੜੇ ਬਿਲਕੁਲ ਤਾਜ਼ੇ ਬੱਚੇ ਆ ਜਿਹੜੇ।
ਮੈਨੂੰ ਨਹੀਂ ਲਾਉਣਾ ਇਹਨੇ ਦੋਣਾ ਪਰੇ ਆ ਸਾਹਮਣੇ ਸਾਰੇ ਤਾਜ਼ੇ ਬੱਚੇ ਵੀਰ ਜੀ।